ਆਹ ਕੁੜੀ ਦੇ ਛੋਟੇ ਜਿਹੇ ਵੀਡੀਓ ਕਲਿੱਪ ਨੂੰ ਲੋਕ ਬਹੁਤ ਹੀ ਜ਼ਿਆਦਾ ਵਾਇਰਲ ਕਰ ਰਹੇ ਨੇ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਤੇ ਲੋਕ ਇਸ ਕੁੜੀ ਨੂੰ ਲਾਹਨਤਾਂ ਪਾ ਰਹੇ ਨੇ। ਜੀ ਹਾਂ, ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇਹ ਕੁੜੀ ਜੋ ਸਨੈਪਚੈਟ ਤੇ ਇੱਕ ਵੀਡੀਓ ਬਣਾ ਰਹੀ ਹੈ ਤੇ ਪਿੱਛੇ ਇਸ ਦੇ ਫਾਦਰ ਸਾਹਿਬ ਨੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ। ਇਹ ਕੁੜੀ ਇੱਕ ਇਫੈਕਟ ਲਾਉਂਦੀ ਹੈ ਜਿਸ ਵਿੱਚ ਇਹ ਜੀਭ ਕੱਢਦੀ ਹੈ। ਜਿਸ ਦੇ ਮੂੰਹ ਅੱਗੇ ਕੈਮਰਾ ਹੁੰਦਾ ਹੈ, ਉਸ ਦੇ ਮੂੰਹ ਚੋਂ ਜੀਭ ਨਿਕਲਦੀ ਏ। ਇੱਕ ਫਨੀ ਜਿਹਾ ਇਫੈਕਟ ਹੁੰਦਾ ਏ। ਇਹ ਕੁੜੀ ਆਪਣੇ ਮੂੰਹ ਵੱਲ ਵੀ ਕੈਮਰਾ ਕਰਦੀ ਏ ਤੇ ਫਿਰ ਆਪਣੇ ਪਾਪਾ ਦੀ ਫੋਟੋ ਵੱਲ ਵੀ ਕੈਮਰਾ ਕਰਦੀ ਏ ਜਿਨ੍ਹਾਂ ਦੀ ਡੈਥ ਹੋ ਚੁੱਕੀ ਏ। ਤੇ ਸੇਮ ਜਿਵੇਂ ਇਸ ਦੇ ਮੂੰਹ ਵਿੱਚੋਂ ਜੀਭ ਨਿਕਲਦੀ ਏ, ਇਸ ਦੇ ਪਾਪਾ ਦੇ ਮੂੰਹ ਚੋਂ ਵੀ ਜੀਭ ਨਿਕਲਦੀ ਏ। ਤੇ ਲੋਕ ਹੁਣ ਇਹ ਕਮੈਂਟ ਕਰ ਰਹੇ ਨੇ ਵੀ ਕੁੜੀ ਰੀਲ ਬਣਾਉਣ ਦੇ ਚੱਕਰ 'ਚ ਆਪਣੇ ਪਿਓ ਨੂੰ ਵੀ ਨਹੀਂ ਬਖਸ਼ਦੀ ਪਈ ਜਿਸ ਦੀ ਡੈਥ ਹੋ ਚੁੱਕੀ ਏ। ਪਰ ਯਾਰੋ, ਸਾਡੇ ਅਕੋਰਡਿੰਗ ਇਹ ਗਲਤ ਨਹੀਂ ਆ। ਇਹ ਕੁੜੀ ਨੂੰ ਚਾਅ ਸੀ ਆਪਣੇ ਪਾਪਾ ਦੇ ਨਾਲ ਵੀਡੀਓ ਬਣਾਉਣ ਦਾ, ਪਰ ਇਸ ਦੇ ਪਾਪਾ ਇਸ ਦੁਨੀਆ ਤੇ ਨਹੀਂ ਰਹੇ। ਸੋ ਸਾਨੂੰ ਕਦੇ ਵੀ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੀਦਾ। ਸੋ ਇਸੇ ਤਰ੍ਹਾਂ ਹੀ ਲੋਕ ਕਮੈਂਟ ਕਰਕੇ ਕਹਿ ਰਹੇ ਨੇ। ਇਸ ਕੁੜੀ ਦੇ ਹੱਕ ਵਿੱਚ ਜਿਹੜਾ ਪਹਿਲਾ ਕਮੈਂਟ ਏ, ਉਹ 'ਚ ਲਿਖਿਆ ਏ, "ਓਹੋ, ਜਿੰਦੇ ਜੀ ਕਰਨਾ ਚਾਹੁੰਦੀ ਸੀ ਪਿਓ ਨਾਲ, ਉਹ ਫੋਟੋ ਨਾ ਕਰਦੀ।" ਮਤਲਬ ਪਿਓ ਨਾਲ ਇਦਾਂ ਹੀ ਫੋਟੋਜ਼ ਕਰਾਉਣਾ ਤੇ ਖੇਡਣਾ, ਤੇ ਇਹਦੇ 'ਚ ਮੈਨੂੰ ਵੀਰੋ ਕੋਈ ਗਲਤ ਨਹੀਂ ਲੱਗਦਾ। ਉਸ ਤੋਂ ਅਗਲਾ ਕਮੈਂਟ ਏ, "ਕੁਝ ਗਲਤ ਨਹੀਂ ਲੱਗਾ ਇਹਦੇ 'ਚ, ਵੈਸੇ ਥੋੜ੍ਹੀ ਦੇਰ ਖੁਦ ਨੂੰ ਖੁਸ਼ ਰੱਖਣਾ ਚਾਹੁੰਦੀ, ਇਹਦੇ ਵਿੱਚ ਕੀ ਗਲਤ ਏ? ਡੈਡ ਆ ਉਸਦੇ, ਜੇ ਇਦਾਂ ਕਰਕੇ ਉਸ ਨੂੰ ਖੁਸ਼ੀ ਮਿਲ ਰਹੀ ਥੋੜ੍ਹੇ ਪਲ ਦੀ, ਤੇ ਕੁਝ ਗਲਤ ਨਹੀਂ ਆ। ਪੋਸਟ ਪਾਉਣੀ ਸੌਖੀ ਆ, ਬਸ ਕੁਝ ਵੀ ਲਿਖ ਕੇ, ਜਿਸ ਦਾ ਪਿਓ ਗਿਆ ਉਸ ਨੂੰ ਪਤਾ।" ਸੋ ਯਾਰੋ, ਜਿੱਥੇ ਲੋਕ ਕੁੜੀ ਦੇ ਹੱਕ 'ਚ ਕਮੈਂਟ ਕਰ ਰਹੇ ਨੇ, ਉੱਥੇ ਸਾਡੇ ਘੱਟ ਮਾਨਸਿਕਤਾ ਵਾਲੇ ਲੋਕ ਗਲਤ ਕਮੈਂਟ ਵੀ ਕਰ ਰਹੇ ਨੇ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੇ ਸਕਦੇ ਹੋ ਵੀ ਕੁੜੀ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ। ਤੇ ਜੇ ਤੁਸੀਂ ਵੀ ਆਪਣੇ ਬਾਪੂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।